ਭਾਰਤ ਸਰਕਾਰ ਨੇ ਇੱਕ ਵਾਰ ਫਿਰ ਦਿਖਾਈ ਦਰਿਆਦਿਲੀ। ਭਾਰਤ ਸਰਕਾਰ ਨੇ ਚੌਦਾਂ ਪਾਕਿਸਤਾਨੀ ਕੈਦੀ ਕੀਤੇ ਰਿਹਾਅ। ਇਹਨਾਂ ਦੇ ਵਿੱਚੋਂ ਗੁਜਰਾਤ ਦੇ ਪੁਲਿਸ ਅੱਠ ਕੈਦੀਆਂ ਨੂੰ ਲੈ ਕੇ ਅਟਾਰੀ ਵਾਹਗਾ ਸਰਹੱਦ ਤੇ ਪੁੱਜ ਗਈ ਹੈ। ਇਹਨਾਂ ਵਿੱਚੋਂ ਪਾਕਿਸਤਾਨੀ ਮਛੁਆਰੇ ਹਨ ਅਤੇ ਤਿੰਨ ਸਿਵਲ ਕੈਦੀ ਹਨ। ਗੁਜਰਾਤ ਪੁਲਿਸ ਵੱਲੋਂ ਪਾਕਿਸਤਾਨ ਪਾਕਿਸਤਾਨੀ ਕੈਦੀ ਅਟਾਰੀ ਵਾਹਗਾ ਬਾਰਡਰ ਤੇ ਲਿਆਂਦੇ ਗਏ ਹਨ। ਉਹਨਾਂ ਵਿੱਚੋਂ ਦੋ ਨਾਬਾਲਿਗ ਹਨ। ਇਹਨਾਂ ਦੱਸਿਆ ਕਿ ਉਹਨਾਂ ਦੀ ਉਮਰ ਘੱਟ ਹੋਣ ਕਰਕੇ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਰਿਹਾਅ ਕਰ ਦਿੱਤਾ ਗਿਆ। ਉਸ ਨੇ ਦੱਸਿਆ ਕਿ ਦੋ ਹਜ਼ਾਰ ਬਾਈ ਵਿੱਚ ਭਾਰਤ ਸਰਕਾਰ ਵੱਲੋਂ ਉਸ ਨੂੰ ਫੜ ਲਿਆ ਗਿਆ ਸੀ ਤੇ ਹੁਣ ਦੋ ਸਾਲ ਬਾਅਦ ਉਹ ਪਾਕਿਸਤਾਨ ਵਾਪਸ ਜਾ ਰਹੇ ਹਨ। ਇਸ ਮੌਕੇ ਗੁਲਾਮ ਮੁਸਤਫਾ ਨੇ ਦੱਸਿਆ ਕਿ ਉਹ ਮੱਛੀ ਫੜਨ ਆਏ ਸੀ, ਅਸੀਂ ਦਸ ਆਦਮੀ ਸੀ, ਇਕੱਲਾ ਮੈਂ ਪਾਕਿਸਤਾਨ ਵਾਪਸ ਜਾ ਰਿਹਾ। ਮੈਨੂੰ ਦਸ ਦਿਨ ਦੀ ਸਜ਼ਾ ਹੋਈ ਸੀ, ਦੋ ਹਜ਼ਾਰ ਬਾਈ ਵਿੱਚ ਫੜਿਆ ਗਿਆ ਸੀ ਤੇ ਦੋ ਹਜ਼ਾਰ ਚੌਵੀ ਵਿੱਚ ਮੈਂ ਆਪਣੇ ਵਤਨ ਪਾਕਿਸਤਾਨ ਸਿੰਧ ਪ੍ਰਾਂਤ ਜਾ ਰਿਹਾ। ਉਸਨੇ ਕਿਹਾ ਕਿ ਉਹ ਤੇਰਾਂ ਸਾਲ ਦਾ ਸੀ, ਆਪਣੇ ਸਾਥੀਆਂ ਨਾਲ ਮੱਛੀਆਂ ਫੜਦੇ ਫੜਦੇ ਸਰਹੱਦ ਪਾਰ ਆ ਗਿਆ ਸੀ। ਉਸ ਦੇ ਬਾਕੀ ਸਾਥੀ ਭਾਰਤ ਦੀ ਗੁਜਰਾਤ ਦੀ ਕੱਛ ਜੇਲ੍ਹ ਵਿੱਚ ਬੰਦ ਹਨ।
ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ as a protocol Attari border ਤੇ ਪੋਸਟਡ ਹਾਂ।
ਹਾਂਜੀ ਸਰ, ਅੱਜ ਕਿੰਨੇ ਕੈਦੀ ਆ ਜਿਹੜੇ ਛੱਡੇ ਜਾ ਰਹੇ ਨੇ?
ਭਾਰਤ ਸਰਕਾਰ ਵੱਲੋਂ ਅੱਜ ਚੌਦਾਂ ਟੋਟਲ ਜਿਹੜੇ ਆ ਪਾਕਿਸਤਾਨੀ ਕੈਦੀ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਅਲੱਗ-ਅਲੱਗ ਡਿਪਾਰਟਮੈਂਟ ਵੱਲੋਂ ਇੱਥੇ ਪਹੁੰਚ ਚੁੱਕੇ ਨੇ। ਅ, ਗੁਜਰਾਤ ਪੁਲਿਸ ਵੱਲੋਂ ਦੋ ਤਿੰਨ ਪਾਰਟੀਆਂ ਜਿਹੜੀਆਂ ਇੱਥੇ ਆਪਣੀ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਨੂੰ ਲੈ ਕੇ ਇੱਥੇ ਪਹੁੰਚ ਚੁੱਕੇ ਆ, ਜਿਨ੍ਹਾਂ ਵਿੱਚੋਂ ਤਿੰਨ ਅ, ਪੰਜ ਫਿਸ਼ਰਮੈਨ ਆ ਤੇ ਤਿੰਨ ਸਿਵਲ ਪ੍ਰਿਜ਼ਨਰ ਆ, ਟੋਟਲ ਅੱਠ ਪਰਸਨ। ਇਸ ਤੋਂ ਇਲਾਵਾ ਸੈਂਟਰਲ ਜੇਲ੍ਹ ਅੰਮ੍ਰਿਤਸਰ ਤੋਂ ਪੰਜਾਬ ਪੁਲਿਸ ਦੀ ਇੱਕ ਟੁਕੜੀ ਪ੍ਰੋਟੈਕਸ਼ਨ ਦੇ ਨਾਲ ਛੇ ਸਿਵਲ ਪ੍ਰਿਜ਼ਨਰ ਨੂੰ ਲੈ ਕੇ ਇੱਥੇ ਪਹੁੰਚੀ ਹੋਈ ਹੈ। ਟੋਟਲ ਪੰਜ ਫਿਸ਼ਰਮੈਨ ਤੇ ਨੌਂ ਸਿਵਲ ਪ੍ਰਿਜ਼ਨਰ, ਚੌਦਾਂ ਪਰਸਨ ਹੈ, ਜਿਨ੍ਹਾਂ ਨੂੰ ਅੱਜ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਰਿਲੀਜ਼ ਕਰਕੇ ਤੇ ਪਾਕਿਸਤਾਨ ਰੇਂਜ ਦੇ ਹਵਾਲੇ ਕੀਤੇ ਜਾ ਰਹੇ ਜੀ।
ਸਰ, ਉਹ ਕਿੰਨੇ ਲੋਕ ਸੀ ਜਿਨ੍ਹਾਂ ਕੋਲ ਪਿਸਤਲ ਤੇ ਹੈਰੋਇਨ ਦੇ ਕੇਸ ਦੇ ਵਿੱਚ ਇੱਥੇ ਦਾ?
ਮੱਲਾਂਵਾਲਾ ਥਾਣੇ ਦੇ ਵਿੱਚ ਅ, ਚਾਰ ਪਰਸਨ ਸੀਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇਹ ਚਾਰਾਂ ਦੇ ਉੱਪਰ ਐਨਸੀਬੀ ਦੇ ਉੱਪਰ ਇੱਕ ਐਨਸੀਬੀ ਵੱਲੋਂ ਚੰਡੀਗੜ੍ਹ ਵੱਲੋਂ ਇੱਕ ਮੁਕੱਦਮਾ ਅਲੱਗ ਦਰਜ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਕਿਲੋ ਹੈਰੋਇਨ ਤੇ ਦੋ ਪਿਸਟਲ ਬਰਾਮਦ ਕੀਤੇ ਗਏ ਜੀ।
ਉਹ ਕਿੰਨੇ ਲੋਕ ਸੀ ਟੋਟਲ?
ਉਹ ਟੋਟਲ ਚਾਰ ਪਰਸਨ ਸੀਗੇ।
ਨਹੀਂ, ਮਛੁਆਰੇ ਨਾਬਾਲਿਗ ਵੀ ਹੈਗੇ?
ਮਛੁਆਰਿਆਂ ਦੇ ਵਿੱਚ ਦੋ ਨਾਬਾਲਗ ਸੀਗੇ ਜਿਨ੍ਹਾਂ ਨੂੰ ਬਹੁਤ ਘੱਟ ਸਜ਼ਾ, ਪਰ ਇਹ ਚੌਦਾਂ ਦੇ ਚੌਦਾਂ ਦੇ ਅੱਜ ਰਿਲੀਜ਼ ਕਰਨ ਦੇ ਆਰਡਰ ਤੇ ਪਹੁੰਚ ਚੁੱਕੇ ਨੇ ਤੇ ਇਹਨਾਂ ਦਾ ਕਸਟਮ ਇਮੀਗ੍ਰੇਸ਼ਨ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਭੇਜਿਆ ਜਾਵੇਗਾ।